ਸਵੇਰ ਦੇ ਪੰਜ ਕੁ ਵਜੇ ਸਿਮਰਨ ਦੀ ਸੱਸ ਨਿਹਾਲ ਕੌਰ ਕੁੱਕਰ ਦੀ ਸੀਟੀ ਦੀ ਆਵਾਜ਼ ਸੁਣ ਉੱਠ ਪਈ। ਸੋਚਣ ਲੱਗੀ, ਅੱਜ ਤਾਂ ਐਤਵਾਰ ਹੈ, ਸਿਮਰਨ ਐਨੀ ਸਵੇਰੇ ਰਸੋਈ ਵਿੱਚ ਕੀ ਕਰ ਰਹੀ ਹੈ? ਪਰ ਜਦ ਉਸਨੇ ਜਾ ਕੇ ਦੇਖਿਆ, ਸਿਮਰਨ ਫਟਾਫਟ ਰਸੋਈ ਦੇ ਸਾਰੇ ਕੰਮ ਨਿਪਟਾਉਣ ਵਿੱਚ ਬਿਜ਼ੀ ਸੀ। ਬਹੁਤ ਬੇਚੈਨ ਲੱਗ ਰਹੀ ਸੀ। ਸਰੀਰਕ ਤੌਰ ਤੇ ਭਾਵੇਂ ਉਹ ਕੰਮ ਕਰ ਰਹੀ ਹੈ, ਪਰ ਉਸਦਾ ਮਨ ਤਾਂ ਕਿਤੇ ਹੋਰ ਹੀ ਸੀ। ਉਸਨੂੰ ਆਪਣੀ ਸੱਸ ਦੇ ਦੇਖਣ ਦਾ ਵੀ ਪਤਾ ਨਾ ਲੱਗਿਆ। ਸਿਮਰਨ ਦਾ ਸਹੁਰਾ ਬਾਹਰ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਕੁਝ ਟਾਈਮ ਬਾਅਦ ਸਿਮਰਨ ਆਪਣੇ ਸੱਸ ਸਹੁਰੇ ਨੂੰ ਚਾਹ ਦੇਣ ਲਈ ਉਹਨਾਂ ਦੇ ਕਮਰੇ ਵਿੱਚ ਗਈ। ਚਾਹ ਫੜਾ ਕੇ ਪੁੱਛਣ ਲੱਗੀ, ਮੰਮੀ ਜੀ, ਅੱਜ ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਸਿਮਰਨ ਦੀ ਗੱਲ ਸੁਣ ਕੇ ਨਿਹਾਲ ਕੌਰ ਉਸ ਵੱਲ ਘੂਰ ਕੇ ਵੇਖਣ ਲੱਗੀ। ਬੋਲੀ, ਹਾਲੇ ਤਾਂ ਤੈਨੂੰ ਮਹੀਨਾ ਵੀ ਨਹੀਂ ਹੋਇਆ ਆਈ ਨੂੰ, ਹੁਣੇ ਪੇਕੇ ਜਾਣ ਦੀ ਕੀ ਲੋੜ ਪੈ ਗਈ? ਸਿਮਰਨ ਕਹਿਣ ਲੱਗੀ, ਮੰਮੀ ਜੀ, ਮੇਰੇ ਮੰਮੀ ਬਹੁਤ ਬਿਮਾਰ ਨੇ, ਉਂਝ ਤਾਂ ਘਰ ਕੰਮ ਵਾਲੀ ਲੱਗੀ ਹੋਈ ਹੈ, ਪਰ ਪਾਪਾ ਕਹਿ ਰਹੇ ਸੀ ਕਿ ਮੰਮੀ ਨੂੰ ਕਿਸੇ ਵਧੀਆ ਹਸਪਤਾਲ ਲਿਜਾ ਕੇ ਉਹਨਾਂ ਦੇ ਟੈਸਟ ਕਰਵਾਉਣੇ ਨੇ। ਕਮਰੇ ਵਿੱਚ ਇੱਕਦਮ ਚੁੱਪੀ ਛਾ ਗਈ। ਸਿਮਰਨ ਦੇ ਸੱਸ ਸਹੁਰੇ ਨੇ ਕੋਈ ਜਵਾਬ ਨਾ ਦਿੱਤਾ। ਉਸਨੇ ਆਸ ਭਰੀਆਂ ਨਜ਼ਰਾਂ ਨਾਲ ਆਪਣੇ ਸਹੁਰੇ ਵੱਲ ਵੀ ਵੇਖਿਆ, ਪਰ ਇਸ ਚੁੱਪ ਨੂੰ ਉਹ ਚੰਗੀ ਤਰ੍ਹਾਂ ਸਮਝ ਗਈ ਸੀ। ਜਦੋਂ ਕੋਈ ਜਵਾਬ ਨਾ ਮਿਲਿਆ ਤਾਂ ਕਹਿਣ ਲੱਗੀ, ਮੰਮੀ ਜੀ, ਮੈਂ ਰਸੋਈ ਦੇ ਸਾਰੇ ਕੰਮ ਕਰ ਦਿੱਤੇ ਨੇ, ਸਵੇਰ ਦੀ ਰੋਟੀ ਵੀ ਪਕਾ ਦਿੱਤੀ ਹੈ ਤੇ ਦੁਪਹਿਰ ਲਈ ਵੀ ਸਬਜ਼ੀ ਬਣਾ ਦਿੱਤੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਊਗੀ। ਸਹੁਰਾ ਆਪਣੇ ਅਖਬਾਰ ਪੜ੍ਹਨ ਵਿੱਚ ਬਿਜ਼ੀ ਰਿਹਾ ਤੇ ਨਿਹਾਲ ਕੌਰ ਆਪਣੀ ਚਾਹ ਪੀਣ ਵਿੱਚ। ਦੋਹਾਂ ਨੇ ਉਸਨੂੰ ਕੋਈ ਜਵਾਬ ਨਾ ਦਿੱਤਾ। ਕੁਝ ਦੇਰ ਜਵਾਬ ਉਡੀਕਣ ਤੋਂ ਬਾਅਦ ਉਹ ਵਾਪਸ ਚਲੀ ਗਈ। ਸਿਮਰਨ ਦੇ ਜਾਣ ਤੋਂ ਬਾਅਦ ਉਹ ਆਪਸ ਵਿੱਚ ਗੱਲਾਂ ਕਰਨ ਲੱਗੇ। ਸਾਡੇ ਤੋਂ ਤਾਂ ਇਹ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਆਪਣੇ ਸ਼ਹਿਰ ਵਿੱਚ ਮੁੰਡੇ ਨੂੰ ਵਿਆਹ ਲਿਆ। ਜਦੋਂ ਜੀਅ ਕਰਦਾ ਆਪਣੇ ਪੇਕੇ ਚਲੀ ਜਾਂਦੀ ਹੈ। ਸਹੁਰੇ ਘਰ ਨੂੰ ਤਾਂ ਇਸਨੇ ਹੋਟਲ ਸਮਝ ਰੱਖਿਆ, ਜਦੋਂ ਜੀਅ ਕਰਦਾ ਆਓ ਤੇ ਜਦੋਂ ਜੀਅ ਕਰਦਾ ਜਾਓ। ਗੁਰਜੰਟ ਸਿੰਘ ਕਹਿਣ ਲੱਗਿਆ, ਨੂੰਹਾਂ ਨੂੰ ਜ਼ਿਆਦਾ ਸਿਰ ਨਹੀਂ ਚੜ੍ਹਾ ਕੇ ਰੱਖਣਾ ਚਾਹੀਦਾ। ਹਾਲੇ ਵੀਹ ਦਿਨ ਤਾਂ ਹੋਏ ਨੇ, ਹੁਣ ਫਿਰ ਪੇਕੇ ਜਾਣ ਦੀਆਂ ਤਿਆਰੀਆਂ ਕਰ ਰਹੀ ਹੈ। ਇਸ ਵਾਰ ਤਾਂ ਜਾ ਲੈਣ ਦੇ, ਅਗਲੀ ਵਾਰ ਤੋਂ ਇਸ ਨੂੰ ਚੰਗੀ ਤਰ੍ਹਾਂ ਸਮਝਾ ਦੇ। ਨਿਹਾਲ ਕੌਰ ਕਹਿਣ ਲੱਗੀ, ਤੁਸੀਂ ਠੀਕ ਕਹਿ ਰਹੇ ਹੋ, ਇਸ ਦੀ ਲਗਾਮ ਮੈਨੂੰ ਕੱਸ ਕੇ ਰੱਖਣੀ ਹੀ ਪਊਗੀ। ਐਵੇਂ ਰੋਜ਼-ਰੋਜ਼ ਪੇਕੇ ਜਾਣਾ ਸਾਡੇ ਘਰ ਨਹੀਂ ਚੱਲੂਗਾ। ਕਦੇ ਤਾਂ ਲੱਗਦਾ ਇਹ ਘਰ ਦੀ ਨੂੰਹ ਨਹੀਂ ਮਹਿਮਾਨ ਹੈ, ਦੋ ਦਿਨ ਇੱਥੇ ਤੇ ਚੌਥੇ ਦਿਨ ਪੇਕੇ।
ਗੁਰਜੰਟ ਸਿੰਘ ਕਹਿਣ ਲੱਗਿਆ, ਨਿਰਮਲ ਵੀ ਤਾਂ ਇਸ ਨੂੰ ਕੁਝ ਨਹੀਂ ਕਹਿੰਦਾ, ਉਹਦੀ ਤਾਂ ਇਹਦੇ ਸਾਹਮਣੇ ਬੋਲਣ ਦੀ ਹਿੰਮਤ ਵੀ ਨਹੀਂ ਹੁੰਦੀ, ਪੂਰਾ ਜੋਰੂ ਦਾ ਗੁਲਾਮ ਬਣ ਗਿਆ। ਸਿਮਰਨ ਆਪਣੇ ਕਮਰੇ ਵਿੱਚ ਬੈਠੀ ਹੰਝੂ ਬਹਾ ਰਹੀ ਸੀ। ਹਰ ਵਾਰ ਉਸ ਨਾਲ ਅਜਿਹਾ ਹੀ ਹੁੰਦਾ। ਜਦੋਂ ਆਪਣੇ ਪੇਕੇ ਘਰ ਜਾਣ ਬਾਰੇ ਪੁੱਛਦੀ ਤਾਂ ਘਰ ਵਿੱਚ ਕਲੇਸ਼ ਹੋ ਜਾਂਦਾ। ਸਿਮਰਨ ਦਾ ਭਰਾ ਪਿਛਲੇ ਦੋ ਸਾਲਾਂ ਤੋਂ ਵਿਦੇਸ਼ ਗਿਆ ਹੋਇਆ ਸੀ। ਆਪਣੇ ਭਰਾ ਦੀ ਗੈਰ ਮੌਜੂਦਗੀ ਵਿੱਚ ਆਪਣੇ ਮਾਂ-ਬਾਪ ਦਾ ਧਿਆਨ ਰੱਖਣਾ ਸਿਮਰਨ ਦਾ ਹੀ ਫਰਜ਼ ਬਣਦਾ ਸੀ। ਉਸਦੀ ਮਾਂ ਕੁਝ ਜ਼ਿਆਦਾ ਹੀ ਬਿਮਾਰ ਸੀ, ਇਸ ਲਈ ਅੱਜ ਉਹ ਰੁਕ ਵੀ ਨਹੀਂ ਸੀ ਸਕਦੀ ਤੇ ਚੁੱਪਚਾਪ ਉੱਠੀ, ਐਕਟਿਵਾ ਕੱਢੀ ਤੇ ਚਲੀ ਗਈ। ਨਿਰਮਲ ਨੂੰ ਤਾਂ ਉਸਨੇ ਰਾਤ ਨੂੰ ਸੌਣ ਤੋਂ ਪਹਿਲਾਂ ਹੀ ਪੁੱਛ ਲਿਆ ਸੀ। ਉਸਨੂੰ ਪਤਾ ਵੀ ਸੀ ਕਿ ਨਿਰਮਲ ਕਦੇ ਜਵਾਬ ਨਹੀਂ ਦੇਣਗੇ। ਉਸਨੇ ਅੱਗੋਂ ਕਿਹਾ, ਮੇਰੇ ਵੱਲੋਂ ਤਾਂ ਚਲੀ ਜਾ, ਪਰ ਸਵੇਰੇ ਉੱਠ ਕੇ ਇੱਕ ਵਾਰ ਮੰਮੀ ਪਾਪਾ ਨੂੰ ਪੁੱਛ ਲਵੀਂ। ਨਿਰਮਲ ਬਹੁਤ ਸਮਝਦਾਰ ਸੀ। ਉਹ ਜਾਣਦਾ ਸੀ ਕਿ ਸਿਮਰਨ ਦੇ ਉੱਤੇ ਪੇਕੇ ਸਹੁਰੇ ਦੋਨਾਂ ਪਰਿਵਾਰਾਂ ਦੀ ਜ਼ਿੰਮੇਵਾਰੀ ਹੈ। ਨਿਰਮਲ ਆਪਣੀ ਮਾਤਾ ਪਿਤਾ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਸੀ ਦੇਣਾ ਚਾਹੁੰਦਾ। ਸਿਮਰਨ ਜਾਂਦੇ ਹੋਏ ਸੋਚ ਰਹੀ ਸੀ, ਹੇ ਭਗਵਾਨ, ਮੇਰੀ ਮਾਂ ਠੀਕ ਹੋਵੇ। ਜਦੋਂ ਉਹ ਪੇਕੇ ਪਹੁੰਚੀ ਤਾਂ ਉਸਦੀ ਮਾਂ ਬੈੱਡ ਤੇ ਨਿਢਾਲ ਜਿਹੀ ਪਈ ਸੀ। ਉਸਦੇ ਪਾਪਾ ਰਸੋਈ ਵਿੱਚ ਉਸ ਲਈ ਦਲੀਆ ਬਣਾ ਰਹੇ ਸੀ। ਸਿਮਰਨ ਨੂੰ ਦੇਖ ਕੇ ਰਸੋਈ ਵਿੱਚੋਂ ਬਾਹਰ ਆਏ ਤੇ ਕਹਿਣ ਲੱਗੇ, ਆ ਗਈ ਸਿਮਰਨ, ਦੇਖ ਮੈਂ ਦਲੀਆ ਬਣਾਇਆ, ਤੂੰ ਖਾ ਕੇ ਦੱਸ ਠੀਕ ਬਣਿਆ? ਸਿਮਰਨ ਦੇ ਪਾਪਾ ਨੇ ਦਲੀਏ ਦਾ ਚਮਚਾ ਉਸਦੇ ਮੂੰਹ ਵਿੱਚ ਪਾਉਂਦੇ ਹੋਏ ਕਿਹਾ, ਹਾਂ ਪਾਪਾ, ਬਹੁਤ ਸਵਾਦ ਹੈ। ਠੀਕ ਹੈ ਪੁੱਤ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣਾ। ਨਹੀਂ ਪਾਪਾ, ਤੁਸੀਂ ਬੈਠੋ, ਚਾਹ ਮੈਂ ਆਪ ਹੀ ਬਣਾ ਲਵਾਂਗੀ, ਤੁਸੀਂ ਵੀ ਆਰਾਮ ਕਰ ਲਓ। ਆਪਣੀ ਮਾਂ ਨੂੰ ਮਿਲ ਕੇ ਸਿਮਰਨ ਫਟਾਫਟ ਚਾਹ ਬਣਾ ਕੇ ਲੈ ਆਈ। ਘਰ ਦੀ ਹਾਲਤ ਦੇਖ ਕੇ ਪੁੱਛਣ ਲੱਗੀ, ਪਾਪਾ, ਕੰਮ ਵਾਲੀ ਆਂਟੀ ਨਹੀਂ ਆਈ? ਉਸਦੇ ਪਾਪਾ ਕਹਿਣ ਲੱਗੇ, ਸਿਮਰਨ, ਇੱਕ ਹਫ਼ਤਾ ਹੋ ਗਿਆ, ਉਸਦਾ ਕੁਝ ਅਤਾ ਪਤਾ ਹੀ ਨਹੀਂ। ਸਿਮਰਨ ਫਟਾਫਟ ਉੱਠੀ, ਪਾਪਾ ਲਈ ਦੋ ਪਰੌਂਠੇ ਵੀ ਬਣਾ ਦਿੱਤੇ। ਖਾ ਪੀ ਕੇ ਬਰਤਨ ਸਾਫ਼ ਕੀਤੇ, ਕੱਪੜੇ ਧੋਣ ਲਈ ਵਾਸ਼ਿੰਗ ਮਸ਼ੀਨ ਵਿੱਚ ਪਾਏ, ਝਾੜੂ ਪੋਚਾ ਕਰਕੇ ਪੂਰੇ ਘਰ ਨੂੰ ਚੰਗੀ ਤਰ੍ਹਾਂ ਚਮਕਾ ਦਿੱਤਾ। ਕੰਮ ਨਿਬੇੜ ਪਾਪਾ ਨੂੰ ਕਹਿਣ ਲੱਗੀ, ਪਾਪਾ ਫਟਾਫਟ ਹਸਪਤਾਲ ਚੱਲੋ, ਮੰਮੀ ਦੇ ਟੈਸਟ ਵੀ ਕਰਵਾਉਣੇ ਨੇ। ਹਜੇ ਬਾਹਰਲਾ ਦਰਵਾਜ਼ਾ ਖੋਲ੍ਹਿਆ ਹੀ ਸੀ ਕਿ ਬਾਹਰ ਨਿਰਮਲ ਖੜ੍ਹਾ ਸੀ। ਕਹਿਣ ਲੱਗਿਆ, ਮੈਂ ਸੋਚਿਆ ਤੂੰ ਇਕੱਲੀ ਕੀ ਕੀ ਕਰੇਂਗੀ, ਤੇਰੀ ਮਦਦ ਕਰਨ ਆਇਆ। ਸਿਮਰਨ, ਤੂੰ ਘਰ ਸੰਭਾਲ, ਮੈਂ ਮੰਮੀ ਪਾਪਾ ਨਾਲ ਹਸਪਤਾਲ ਚਲਾ ਜਾਨਾ ਤੇ ਚੈੱਕਅਪ ਕਰਵਾ ਦੇਵਾਂਗਾ। ਸਿਮਰਨ ਨੂੰ ਨਿਰਮਲ ਦਾ ਇਸ ਤਰ੍ਹਾਂ ਆਪਣੇ ਮੰਮੀ ਪਾਪਾ ਦਾ ਧਿਆਨ ਰੱਖਣਾ ਬਹੁਤ ਵਧੀਆ ਲੱਗ ਰਿਹਾ ਸੀ।
ਨਿਰਮਲ ਨੇ ਚੈੱਕਅਪ ਵੀ ਕਰਵਾ ਦਿੱਤਾ ਤੇ ਟੈਸਟ ਵੀ ਹੋ ਗਏ। ਪਿੱਛੋਂ ਸਿਮਰਨ ਨੇ ਘਰ ਦੇ ਸਾਰੇ ਕੰਮ ਕਰ ਦਿੱਤੇ। ਸ਼ਾਮ ਹੁੰਦੇ ਹੀ ਦੋਨੋਂ ਘਰ ਵੱਲ ਚੱਲ ਪਏ। ਘਰ ਪਹੁੰਚ ਕੇ ਨਿਰਮਲ ਨੇ ਸਿਮਰਨ ਨੂੰ ਕਿਹਾ, ਅੱਜ ਤੂੰ ਖਾਣਾ ਨਾ ਬਣਾਈ, ਖਾਣਾ ਆਪਾਂ ਬਾਹਰੋਂ ਮੰਗਵਾ ਲਵਾਂਗੇ। ਤੂੰ ਵੀ ਥੱਕ ਗਈ ਐ, ਥੋੜ੍ਹਾ ਆਰਾਮ ਕਰ ਲਵੀਂ। ਕਦੇ-ਕਦੇ ਤਾਂ ਬਾਹਰ ਦਾ ਖਾਣਾ ਖਾ ਲੈਣਾ ਚਾਹੀਦਾ। ਸਿਮਰਨ ਦੀ ਥਕਾਵਟ ਉਸਦੇ ਚਿਹਰੇ ਤੋਂ ਪਤਾ ਲੱਗ ਰਹੀ ਸੀ। ਜਦੋਂ ਉਹ ਘਰ ਪਹੁੰਚੀ ਤਾਂ ਅੱਗੇ ਉਸਦੇ ਸੱਸ ਸਹੁਰਾ ਬੈਠੇ ਸੀ। ਸਿਮਰਨ ਨੂੰ ਦੇਖਦੇ ਹੀ ਨਿਹਾਲ ਕੌਰ ਕਹਿਣ ਲੱਗੀ, ਮਿਲ ਗਿਆ ਤੈਨੂੰ ਘਰ ਆਉਣ ਦਾ ਟਾਈਮ? ਸਾਰਾ ਕੰਮ ਪਿਆ, ਸੱਤ ਵੱਜ ਗਏ ਨੇ, ਹਜੇ ਤੱਕ ਰਾਤ ਦੇ ਖਾਣੇ ਦੀ ਤਿਆਰੀ ਦਾ ਕੋਈ ਅਤਾ ਪਤਾ ਨਹੀਂ। ਸਿਮਰਨ ਨੂੰ ਤਾਂ ਲੱਗਿਆ ਸੀ ਕਿ ਉਸਦੇ ਸੱਸ ਸਹੁਰਾ ਉਸਦੀ ਮਾਂ ਦੀ ਤਬੀਅਤ ਬਾਰੇ ਪੁੱਛਣਗੇ, ਪਰ ਉਹਨਾਂ ਨੂੰ ਤਾਂ ਸਿਰਫ ਆਪਣੀ ਰੋਟੀ ਦੀ ਹੀ ਚਿੰਤਾ ਹੈ। ਇਸ ਤੋਂ ਪਹਿਲਾਂ ਕਿ ਸਿਮਰਨ ਕੁਝ ਬੋਲਦੀ, ਨਿਰਮਲ ਕਹਿਣ ਲੱਗਿਆ, ਮੰਮੀ, ਖਾਣਾ ਮੈਂ ਬਾਹਰੋਂ ਆਰਡਰ ਕਰ ਦਿੱਤਾ, ਬਸ ਆਉਣ ਵਾਲਾ ਹੀ ਹੈ। ਨਿਹਾਲ ਕੌਰ ਚੌਂਕਦੇ ਹੋਏ ਬੋਲੀ, ਬਾਹਰਲਾ ਖਾਣਾ? ਤੂੰ ਕੀ ਚਾਹੁੰਦਾ ਕਿ ਅਸੀਂ ਬਿਮਾਰ ਹੋ ਜਾਈਏ, ਤੇਰੀ ਸੱਸ ਵਾਂਗ ਬਿਸਤਰੇ 'ਤੇ ਪਏ ਰਹੀਏ? ਨਿਰਮਲ ਕਹਿਣ ਲੱਗਿਆ, ਨਹੀਂ ਮੰਮੀ, ਸਿਮਰਨ ਅੱਜ ਸਵੇਰ ਤੋਂ ਹੀ ਕੰਮ ਲੱਗੀ ਹੈ, ਬਹੁਤ ਥੱਕ ਗਈ ਹੈ। ਕਦੇ-ਕਦੇ ਬਾਹਰਲਾ ਖਾਣਾ ਖਾਣ ਨਾਲ ਕੁਝ ਨਹੀਂ ਹੁੰਦਾ। ਤੂੰ ਹਰ ਵਾਰ ਆਪਣੀ ਘਰਵਾਲੀ ਦਾ ਪੱਖ ਕਿਉਂ ਲੈਂਦਾ? ਸਿਮਰਨ ਦਾ ਐਵੇਂ ਰੋਜ਼-ਰੋਜ਼ ਆਪਣੇ ਪੇਕੇ ਜਾਣਾ ਵੀ ਠੀਕ ਨਹੀਂ। ਸਹੁਰੇ ਘਰ ਲਈ ਵੀ ਇਸਦੀ ਕੋਈ ਜ਼ਿੰਮੇਵਾਰੀ ਬਣਦੀ ਹੈ ਜਾਂ ਨਹੀਂ? ਹੋਇਆ ਕਦੇ ਤਿੱਥ ਤਿਉਹਾਰ ਨੂੰ ਚਲੀ ਜਾਵੇ, ਪਰ ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਵਿੱਚ ਹੀ ਗੁਰਜੰਟ ਸਿੰਘ ਵੀ ਬੋਲ ਪਿਆ। ਨਿਰਮਲ ਕਹਿਣ ਲੱਗਿਆ, ਪਾਪਾ, ਸੱਚਮੁੱਚ ਸਿਮਰਨ ਦੀ ਮੰਮੀ ਦੀ ਤਬੀਅਤ ਬਹੁਤ ਖਰਾਬ ਸੀ। ਉਹਨਾਂ ਦੇ ਸਾਰੇ ਟੈਸਟ ਹੋਏ ਨੇ ਤੇ ਟੈਸਟਾਂ ਵਿੱਚ ਵੀ ਕਈ ਪ੍ਰੋਬਲਮਸ ਨੇ। ਅੱਜ ਉਹਨਾਂ ਨੂੰ ਸਿਮਰਨ ਦੀ ਲੋੜ ਸੀ, ਇਸ ਲਈ ਉਹ ਚਲੀ ਗਈ। ਗੁਰਜੰਟ ਸਿੰਘ ਫਿਰ ਬੋਲਿਆ, ਬੁਢਾਪੇ ਵਿੱਚ ਤਾਂ ਕੁਝ ਨਾ ਕੁਝ ਲੱਗਿਆ ਹੀ ਰਹਿੰਦਾ। ਇਸ ਉਮਰ ਵਿੱਚ ਉਹਨਾਂ ਦੇ ਪੁੱਤ ਦਾ ਫਰਜ਼ ਬਣਦਾ ਉਹਨਾਂ ਦੀ ਦੇਖਭਾਲ ਕਰਨ ਦਾ, ਪਰ ਉਹ ਤਾਂ ਜਾ ਕੇ ਵਿਦੇਸ਼ ਬੈਠ ਗਿਆ, ਪੈਸੇ ਕਮਾ ਰਿਹਾ। ਮੁਸੀਬਤਾਂ ਦਾ ਸਾਹਮਣਾ ਤਾਂ ਇੱਥੇ ਸਾਨੂੰ ਕਰਨਾ ਪੈ ਰਿਹਾ। ਸਿਮਰਨ ਕਹਿਣ ਲੱਗੀ, ਮੇਰਾ ਭਰਾ ਕੰਪਨੀ ਦੇ ਕੰਮ ਲਈ ਗਿਆ, ਦੋ ਸਾਲ ਹੋ ਗਏ ਨੇ, ਬਸ ਇੱਕ ਸਾਲ ਹੋਰ ਲੱਗੂ। ਅੱਛਾ, ਤਾਂ ਫਿਰ ਤੂੰ ਹਜੇ ਇੱਕ ਸਾਲ ਹੋਰ ਉਹਨਾਂ ਦੀ ਸੇਵਾ ਕਰੇਂਗੀ? ਨਿਹਾਲ ਕੌਰ ਗੁੱਸੇ ਵਿੱਚ ਭਰੀਆਂ ਨਜ਼ਰਾਂ ਨਾਲ ਸਿਮਰਨ ਵੱਲ ਦੇਖਦੇ ਹੋਏ ਕਹਿਣ ਲੱਗੀ। ਨਿਰਮਲ ਨੇ ਸਿਮਰਨ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਐਨੀ ਦੇਰ ਵਿੱਚ ਬਾਹਰੋਂ ਖਾਣਾ ਵੀ ਆ ਗਿਆ। ਸਾਰਿਆਂ ਨੇ ਬੈਠ ਕੇ ਖਾਣਾ ਖਾਇਆ ਤੇ ਫਿਰ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ। ਕਮਰੇ ਵਿੱਚ ਜਾ ਕੇ ਨਿਰਮਲ ਸਿਮਰਨ ਨੂੰ ਕਹਿਣ ਲੱਗਿਆ, ਤੂੰ ਮੰਮੀ ਪਾਪਾ ਦੀਆਂ ਗੱਲਾਂ ਦਾ ਗੁੱਸਾ ਨਾ ਕਰੀਂ, ਉਹ ਪੁਰਾਣੇ ਖਿਆਲਾਂ ਦੇ ਨੇ। ਨਿਰਮਲ, ਮੰਮੀ ਪਾਪਾ ਨੂੰ ਮੇਰੀ ਇਸ ਟਾਈਮ ਲੋੜ ਹੈ, ਮੈਂ ਉਹਨਾਂ ਨੂੰ ਇਕੱਲਾ ਕਿਵੇਂ ਛੱਡ ਦੇਵਾਂ? ਨਿਰਮਲ ਕਹਿਣ ਲੱਗਿਆ, ਸਭ ਠੀਕ ਹੋ ਜਾਊਗਾ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆਂ।
ਅਗਲੀ ਸਵੇਰ ਸਿਮਰਨ ਰਸੋਈ ਵਿੱਚ ਰੋਟੀ ਪਕਾ ਰਹੀ ਸੀ। ਸੱਸ ਸਹੁਰਾ ਬਾਹਰ ਬੈਠ ਕੇ ਅਖਬਾਰ ਪੜ੍ਹ ਰਹੇ ਸੀ। ਨਿਰਮਲ ਤਿਆਰ ਹੋ ਕੇ ਦਫ਼ਤਰ ਜਾਣ ਵੇਲੇ ਸਿਮਰਨ ਨੂੰ ਕਹਿਣ ਲੱਗਿਆ, ਮੈਂ ਦਫ਼ਤਰ ਜਾ ਰਿਹਾ, ਮੇਰਾ ਟਿਫਨ ਦੇ ਦੇ। ਸਿਮਰਨ ਫਟਾਫਟ ਰਸੋਈ ਵਿੱਚੋਂ ਬਾਹਰ ਆਈ, ਬੋਲੀ, ਤੁਹਾਡਾ ਖਾਣਾ ਟੇਬਲ ਤੇ ਲਗਾ ਦਿੱਤਾ, ਪਹਿਲਾਂ ਰੋਟੀ ਖਾ ਲਓ। ਤੇ ਆਪ ਵੀ ਉੱਥੇ ਨਿਰਮਲ ਦੇ ਕੋਲ ਹੀ ਬੈਠ ਗਈ ਤੇ ਆਪਣੀ ਚਾਚੀ ਨੂੰ ਫੋਨ ਕਰਕੇ ਕਹਿਣ ਲੱਗੀ, ਚਾਚੀ ਜੀ, ਮੰਮੀ ਦੀ ਤਬੀਅਤ ਠੀਕ ਨਹੀਂ ਹੈ ਤੇ ਪਿਛਲੇ ਹਫ਼ਤੇ ਤੋਂ ਕੰਮ ਵਾਲੀ ਆਂਟੀ ਵੀ ਨਹੀਂ ਆ ਰਹੀ। ਮੈਂ ਕੱਲ੍ਹ ਹੀ ਆਈ ਸੀ, ਮੰਮੀ ਦੇ ਸਾਰੇ ਟੈਸਟ ਹੋਏ ਨੇ, ਤੁਸੀਂ ਕੋਈ ਭਰੋਸੇਮੰਦ ਕੰਮ ਵਾਲੀ ਵੇਖ ਕੇ ਲਗਾ ਦੇਵੋ, ਪਾਪਾ ਨੂੰ ਬਹੁਤ ਮੁਸ਼ਕਿਲ ਆ ਰਹੀ ਹੈ। ਅੱਗੋਂ ਉਸਦੀ ਚਾਚੀ ਕਹਿਣ ਲੱਗੀ, ਸਿਮਰਨ ਪੁੱਤ, ਤੂੰ ਫਿਕਰ ਨਾ ਕਰ, ਮੈਂ ਕੰਮ ਵਾਲੀ ਲੱਭ ਕੇ ਲਗਾ ਦੇਵਾਂਗੀ। ਐਨੇ ਵਿੱਚ ਨਿਹਾਲ ਕੌਰ ਤੇ ਗੁਰਜੰਟ ਸਿੰਘ ਖਾਣਾ ਖਾਣ ਆਏ, ਚੁੱਪਚਾਪ ਟੇਬਲ ਤੇ ਬੈਠ ਕੇ ਖਾਣਾ ਖਾਣ ਲੱਗੇ। ਕੱਲ੍ਹ ਵਾਲੀ ਨਾਰਾਜ਼ਗੀ ਉਹਨਾਂ ਦੇ ਚਿਹਰੇ ਤੋਂ ਸਾਫ਼ ਝਲਕ ਰਹੀ ਸੀ। ਦੁਪਹਿਰ ਤੱਕ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਸਿਮਰਨ ਨੇ ਬਾਜ਼ਾਰ ਸਬਜ਼ੀਆਂ ਤੇ ਹੋਰ ਜ਼ਰੂਰੀ ਰਾਸ਼ਨ ਖਰੀਦਣ ਜਾਣਾ ਸੀ। ਐਕਟਿਵਾ ਤੇ ਬਾਜ਼ਾਰ ਜਾ ਕੇ ਉਸਨੇ ਜ਼ਰੂਰਤ ਦਾ ਸਾਰਾ ਸਮਾਨ ਖਰੀਦਿਆ। ਹਜੇ ਉਹ ਬਾਜ਼ਾਰ ਵਿੱਚ ਹੀ ਸੀ ਕਿ ਉਸਦੀ ਚਾਚੀ ਦਾ ਫੋਨ ਆਇਆ ਕਿ ਸਿਮਰਨ, ਮੈਂ ਕੰਮ ਵਾਲੀ ਲੱਭ ਲਈ ਹੈ, ਇਮਾਨਦਾਰ ਵੀ ਹੈ, ਤੂੰ ਇੱਕ ਵਾਰ ਆ ਕੇ ਉਸਨੂੰ ਸਾਰਾ ਕੰਮ ਸਮਝਾ ਜਾ। ਸਿਮਰਨ ਨੇ ਨਿਰਮਲ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਕਿਹਾ, ਮੈਂ ਕੰਮ ਵਾਲੀ ਨੂੰ ਸਾਰਾ ਕੰਮ ਸਮਝਾਉਣ ਆਪਣੇ ਪੇਕੇ ਜਾ ਰਹੀ ਹਾਂ। ਨਿਰਮਲ ਬੋਲਿਆ, ਠੀਕ ਹੈ ਸਿਮਰਨ, ਤੂੰ ਚਲੀ ਜਾ, ਪਰ ਟਾਈਮ ਸਿਰ ਘਰ ਵਾਪਸ ਆ ਜਾਈਂ। ਸਿਮਰਨ ਆਪਣੇ ਪੇਕੇ ਗਈ, ਕੰਮ ਵਾਲੀ ਨੂੰ ਸਾਰਾ ਕੰਮ ਸਮਝਾ ਕੇ ਵਾਪਸ ਚੱਲ ਪਈ। ਰਸਤੇ ਵਿੱਚ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਉਸਨੂੰ ਘਰ ਆਉਂਦੇ ਹੋਏ ਦੇਰ ਹੋ ਗਈ। ਉਦੋਂ ਤੱਕ ਨਿਰਮਲ ਵੀ ਆਪਣੇ ਦਫ਼ਤਰ ਤੋਂ ਆ ਚੁੱਕਿਆ ਸੀ। ਹਜੇ ਨਿਰਮਲ ਨੇ ਅੰਦਰ ਪੈਰ ਹੀ ਰੱਖਿਆ ਕਿ ਨਿਹਾਲ ਕੌਰ ਕਹਿਣ ਲੱਗੀ, ਸਿਮਰਨ ਦੁਪਹਿਰ ਦੀ ਗਈ ਐ, ਪਤਾ ਨਹੀਂ ਕਿੱਥੇ ਰਹਿ ਗਈ। ਮੰਮੀ, ਸਿਮਰਨ ਨੇ ਮੈਨੂੰ ਫੋਨ ਕੀਤਾ ਸੀ, ਉਸਨੂੰ ਆਪਣੇ ਪੇਕੇ ਘਰ ਥੋੜ੍ਹਾ ਕੰਮ ਸੀ, ਇਸ ਲਈ ਉਹ ਆਉਂਦੀ ਹੀ ਹੋਊਗੀ, ਸ਼ਾਇਦ ਟ੍ਰੈਫਿਕ ਵਿੱਚ ਫਸ ਗਈ ਐ। ਲੈ ਦੱਸ, ਆਹ ਕੀ ਗੱਲ ਹੋਈ ਭਲਾ? ਅਸੀਂ ਇੱਥੇ ਚਾਹ ਪਾਣੀ ਤੋਂ ਬਿਨਾਂ ਬੈਠੇ ਹਾਂ ਤੇ ਇਹਦਾ ਤਾਂ ਰੋਜ਼ ਦਾ ਹੀ ਡਰਾਮਾ ਹੋ ਗਿਆ। ਇੰਨੀ ਦੇਰ ਵਿੱਚ ਸਿਮਰਨ ਵੀ ਆ ਗਈ। ਨਿਹਾਲ ਕੌਰ ਕਹਿਣ ਲੱਗੀ, ਤੂੰ ਤਾਂ ਘਰ ਦਾ ਸਮਾਨ ਤੇ ਸਬਜ਼ੀਆਂ ਲੈਣ ਗਈ ਸੀ ਤੇ ਫਿਰ ਪੇਕੇ ਜਾ ਕੇ ਕਿਉਂ ਵੜ ਗਈ ਤੇ ਸਾਨੂੰ ਇਸ ਵਾਰ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ? ਮੰਮੀ ਜੀ, ਉਹ ਚਾਚੀ ਜੀ ਦਾ ਫੋਨ ਆਇਆ ਸੀ, ਉਹਨਾਂ ਨੇ ਦੂਜੀ ਕੰਮ ਵਾਲੀ ਲੱਭ ਲਈ ਸੀ, ਬਸ ਉਸਨੂੰ ਘਰ ਦੇ ਕੰਮ ਸਮਝਾਉਣ ਲਈ ਚਲੀ ਗਈ। ਹੁਣ ਮੈਨੂੰ ਰੋਜ਼-ਰੋਜ਼ ਉੱਥੇ ਨਹੀਂ ਜਾਣਾ ਪਊਗਾ।
ਸਿਮਰਨ ਦੀ ਗੱਲ ਸੁਣ ਕੇ ਨਿਹਾਲ ਕੌਰ ਕਹਿਣ ਲੱਗੀ, ਚੱਲ ਠੀਕ ਹੈ, ਇਹ ਤਾਂ ਵਧੀਆ ਹੋਇਆ, ਹੁਣ ਸਾਰਿਆਂ ਲਈ ਚਾਹ ਬਣਾ ਦੇ, ਦੁਪਹਿਰ ਵਾਲੇ ਭਾਂਡੇ ਵੀ ਮਾਂਜਣ ਵਾਲੇ ਪਏ ਨੇ। ਸਿਮਰਨ ਚੁੱਪਚਾਪ ਰਸੋਈ ਵਿੱਚ ਗਈ ਤੇ ਆਪਣੇ ਕੰਮ ਵਿੱਚ ਲੱਗ ਗਈ। ਨਿਰਮਲ ਵੀ ਸਿਮਰਨ ਦੇ ਪਿੱਛੇ ਹੀ ਰਸੋਈ ਵਿੱਚ ਆ ਗਿਆ ਤੇ ਬੋਲਿਆ, ਤੂੰ ਬਰਤਨ ਸਾਫ਼ ਕਰ ਲੈ, ਮੈਂ ਚਾਹ ਬਣਾਉਣਾ। ਸਿਮਰਨ ਕਹਿਣ ਲੱਗੀ, ਨਹੀਂ, ਮੈਂ ਆਪ ਹੀ ਬਣਾ ਲੂੰਗੀ, ਮੰਮੀ ਜੀ ਬਾਹਰ ਗੁੱਸਾ ਕਰਨਗੇ, ਤੁਸੀਂ ਵੀ ਤਾਂ ਦਫ਼ਤਰ ਤੋਂ ਥੱਕੇ ਆਏ ਹੋ। ਨਹੀਂ ਸਿਮਰਨ, ਚਾਹ ਤਾਂ ਮੈਂ ਹੀ ਬਣਾਉਂਗਾ, ਮੈਂ ਚਾਹ ਬਹੁਤ ਸਵਾਦ ਬਣਾਉਣਾ। ਇਹ ਕਹਿ ਕੇ ਉਹ ਦੋਵੇਂ ਹੱਸਣ ਲੱਗ ਪਏ। ਹੌਲੀ-ਹੌਲੀ ਦਿਨ ਬੀਤਣ ਲੱਗੇ। ਹੁਣ ਸਿਮਰਨ ਦੀ ਮਾਂ ਦੀ ਤਬੀਅਤ ਠੀਕ ਹੋ ਗਈ ਸੀ। ਸਿਮਰਨ ਨੂੰ ਵੀ ਉਹਨਾਂ ਦੀ ਚਿੰਤਾ ਘੱਟ ਸੀ। ਹੁਣ ਉਹ ਪਿਛਲੇ ਵੀਹ ਦਿਨਾਂ ਤੋਂ ਆਪਣੇ ਪੇਕੇ ਘਰ ਨਹੀਂ ਸੀ ਗਈ। ਇਸ ਗੱਲ ਤੋਂ ਉਸਦੇ ਸੱਸ ਸਹੁਰਾ ਵੀ ਸੰਤੁਸ਼ਟ ਸੀ, ਕਿਉਂਕਿ ਹੁਣ ਸਿਮਰਨ ਕਿਸੇ ਕੰਮ ਵਾਲੀ ਦੀ ਤਰ੍ਹਾਂ ਸਾਰਾ ਦਿਨ ਉਹਨਾਂ ਦੀ ਦੇਖਭਾਲ ਵਿੱਚ ਲੱਗੀ ਰਹਿੰਦੀ। ਅੱਜ ਛੁੱਟੀ ਵਾਲੇ ਦਿਨ ਨਿਰਮਲ ਆਪਣੇ ਮੰਮੀ ਪਾਪਾ ਨਾਲ ਬੈਠ ਕੇ ਟੀਵੀ ਵੇਖ ਰਿਹਾ ਸੀ। ਸਿਮਰਨ ਰਸੋਈ ਵਿੱਚ ਆਪਣੇ ਕੰਮ ਲੱਗੀ ਸੀ। ਨਿਹਾਲ ਕੌਰ ਦੇ ਫੋਨ ਤੇ ਫੋਨ ਆਇਆ। ਕੁਝ ਦੇਰ ਗੱਲ ਕਰਨ ਤੋਂ ਬਾਅਦ ਨਿਹਾਲ ਕੌਰ ਨੇ ਸਿਮਰਨ ਨੂੰ ਆਵਾਜ਼ ਮਾਰੀ, ਸਿਮਰਨ, ਅੱਜ ਤੇਰੀ ਨਣਦ ਆ ਰਹੀ ਹੈ, ਉਸਦੇ ਨਾਲ ਬੱਚੇ ਵੀ ਹੋਣਗੇ, ਪੂਰਾ ਇੱਕ ਹਫ਼ਤਾ ਉਹ ਸਾਡੇ ਕੋਲ ਰਹਿਣਗੇ, ਇਸ ਲਈ ਤੂੰ ਕੁਝ ਸਪੈਸ਼ਲ ਬਣਾ ਲੈ। ਸਿਮਰਨ ਨੇ ਜਵਾਬ ਦਿੱਤਾ, ਠੀਕ ਹੈ ਮੰਮੀ ਜੀ, ਮੈਂ ਹੁਣੇ ਤਿਆਰੀ ਕਰਨੀ ਸ਼ੁਰੂ ਕਰ ਲੈਂਦੀ ਹਾਂ। ਐਵੇਂ ਕਰ, ਦੋ ਸਬਜ਼ੀਆਂ ਤੇ ਕੁਝ ਮਿੱਠਾ ਵੀ ਬਣਾ ਲਵੀਂ। ਸਿਮਰਨ ਹਜੇ ਰਸੋਈ ਵਿੱਚ ਖਾਣ ਦੀ ਤਿਆਰੀ ਕਰ ਹੀ ਰਹੀ ਸੀ ਕਿ ਉਸਦੀ ਮਾਂ ਦਾ ਫੋਨ ਆਇਆ। ਉਸਦੀ ਆਵਾਜ਼ ਵਿੱਚ ਘਬਰਾਹਟ ਸੀ। ਕਹਿਣ ਲੱਗੀ, ਸਿਮਰਨ ਪੁੱਤ, ਤੇਰੇ ਪਾਪਾ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਹੈ। ਮੈਂ ਡਾਕਟਰ ਨੂੰ ਫੋਨ ਵੀ ਕੀਤਾ ਸੀ, ਪਰ। ਸਿਮਰਨ ਮਾਂ ਦੀ ਆਵਾਜ਼ ਸੁਣ ਕੇ ਇੱਕਦਮ ਘਬਰਾ ਗਈ। ਰਸੋਈ ਵਿੱਚੋਂ ਬਾਹਰ ਆਈ। ਘਬਰਾਈ ਹੋਈ ਸਿਮਰਨ ਨੂੰ ਵੇਖ ਕੇ ਨਿਰਮਲ ਨੇ ਪੁੱਛਿਆ, ਕੀ ਗੱਲ ਹੈ ਸਿਮਰਨ, ਤੂੰ ਇੰਨਾ ਕਿਉਂ ਘਬਰਾ ਰਹੀ ਹੈ? ਸਿਮਰਨ ਕਹਿਣ ਲੱਗੀ, ਪਾਪਾ ਨੂੰ ਦਮੇ ਦਾ ਅਟੈਕ ਆਇਆ, ਡਾਕਟਰ ਨੇ ਫਟਾਫਟ ਦਾਖਲ ਕਰਨ ਲਈ ਕਿਹਾ। ਸਿਮਰਨ ਦੀ ਗੱਲ ਸੁਣਨ ਤੋਂ ਬਾਅਦ ਨਿਹਾਲ ਕੌਰ ਕਹਿਣ ਲੱਗੀ, ਲਓ, ਹੁਣ ਤੱਕ ਤਾਂ ਬਿਮਾਰ ਮਾਂ ਸੀ, ਹੁਣ ਤਾਂ ਪਾਪਾ ਵੀ ਬਿਮਾਰ ਹੋ ਗਏ। ਕੀ ਰਾਤ ਨੂੰ ਖਾਣਾ ਅਸੀਂ ਬਾਹਰੋਂ ਮੰਗਵਾਵਾਂਗੇ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦਾ ਇਹ ਤਮਾਸ਼ਾ ਕਦੋਂ ਤੱਕ ਚੱਲੂਗਾ। ਨਿਰਮਲ ਕਹਿਣ ਲੱਗਿਆ, ਮੰਮੀ ਪਲੀਜ਼, ਹੁਣ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ ਟਾਈਮ ਨਹੀਂ। ਗੁਰਜੰਟ ਸਿੰਘ ਗੁੱਸੇ ਵਿੱਚ ਬੋਲਿਆ, ਜੋ ਗੱਲ ਹੋਊਗੀ ਉਹ ਹੁਣੀ ਹੋਊਗੀ। ਤੇ ਫਿਰ ਸਿਮਰਨ ਵੱਲ ਮੂੰਹ ਕਰਕੇ ਕਹਿਣ ਲੱਗਾ, ਤੇਰੀ ਮਾਂ ਤੇਰੇ ਪਾਪਾ ਨੂੰ ਹਸਪਤਾਲ ਲੈ ਹੀ ਗਈ ਹੈ, ਜੋ ਵੀ ਇਲਾਜ ਕਰਨਾ ਡਾਕਟਰਾਂ ਨੇ ਕਰਨਾ, ਤੂੰ ਇੱਥੇ ਦੇ ਆਪਣੇ ਫਰਜ਼ ਨਿਭਾ। ਛੋਟੀ ਛੋਟੀ ਗੱਲ ਤੇ ਪੇਕੇ ਜਾਣਾ ਠੀਕ ਨਹੀਂ। ਤੇਰੇ ਮਾਂ ਪਿਓ ਨੇ ਤੈਨੂੰ ਵਿਆਹ ਕੇ ਇੱਥੇ ਭੇਜਿਆ, ਹੁਣ ਇਹੀ ਤੇਰਾ ਘਰ ਹੈ, ਉਹ ਨਹੀਂ। ਹੁਣ ਤੂੰ ਸਾਡੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਸਿੱਖ।
ਸਿਮਰਨ ਨਿਹਾਲ ਕੌਰ ਨੂੰ ਕਹਿਣ ਲੱਗੀ, ਜਦੋਂ ਤੋਂ ਮੈਂ ਇਸ ਘਰ ਵਿੱਚ ਆਈ ਹਾਂ, ਜ਼ਿੰਮੇਵਾਰੀਆਂ ਨਿਭਾਉਣ ਵਿੱਚ ਕੋਈ ਕਸਰ ਨਹੀਂ ਛੱਡੀ, ਪਰ ਮੇਰੇ ਮੰਮੀ ਪਾਪਾ ਵੀ ਮੇਰੇ ਨੇ। ਬੇਸ਼ੱਕ ਉਹਨਾਂ ਨੇ ਮੇਰਾ ਵਿਆਹ ਕਰ ਦਿੱਤਾ, ਪਰ ਮੈਨੂੰ ਵੇਚਿਆ ਨਹੀਂ ਹੈ। ਮੇਰਾ ਉਹਨਾਂ ਨਾਲ ਖੂਨ ਦਾ ਰਿਸ਼ਤਾ ਹੈ। ਅੱਜ ਵੀ ਮੈਂ ਉਹਨਾਂ ਦੀ ਧੀ ਹਾਂ। ਅਸੀਂ ਕਦੋਂ ਕਹਿ ਰਹੇ ਹਾਂ ਕਿ ਉਹ ਤੇਰੇ ਮਾਂ-ਬਾਪ ਨਹੀਂ ਤੇ ਤੂੰ ਉਹਨਾਂ ਦੀ ਧੀ ਨਹੀਂ, ਪਰ ਵਿਆਹ ਤੋਂ ਬਾਅਦ ਕੁੜੀਆਂ ਨੂੰ ਆਪਣੇ ਸਹੁਰਿਆਂ ਵੱਲ ਧਿਆਨ ਦੇਣਾ ਚਾਹੀਦਾ, ਪੇਕਿਆਂ ਵੱਲ ਨਹੀਂ। ਤੇਰੇ ਮੰਮੀ ਪਾਪਾ ਦੀ ਜ਼ਿੰਮੇਵਾਰੀ ਤੇਰੇ ਭਰਾ ਨੂੰ ਚੱਕਣੀ ਚਾਹੀਦੀ ਹੈ। ਆਪਣੇ ਮੰਮੀ ਪਾਪਾ ਦੀਆਂ ਗੱਲਾਂ ਸੁਣ ਕੇ ਨਿਰਮਲ ਤੋਂ ਰਿਹਾ ਨਾ ਗਿਆ, ਬੋਲਿਆ, ਬਸ ਕਰੋ ਮੰਮੀ ਤੁਸੀਂ, ਇੱਕ ਤਾਂ ਉਸਦੇ ਪਾਪਾ ਬਿਮਾਰ ਨੇ ਤੇ ਦੂਜਾ ਤੁਸੀਂ ਸਮਝਣ ਲਈ ਤਿਆਰ ਹੀ ਨਹੀਂ। ਸਮਝਦਾ ਤਾਂ ਤੂੰ ਨਹੀਂ, ਜੋਰੂ ਦਾ ਗੁਲਾਮ ਬਣ ਕੇ ਹਰ ਵਾਰ ਹਾਂ ਵਿੱਚ ਹਾਂ ਮਿਲਾਉਂਦਾ ਰਹਿਣਾ। ਸ਼ਰਮ ਨਹੀਂ ਆਉਂਦੀ ਤੈਨੂੰ? ਸਾਡੀਆਂ ਗੱਲਾਂ ਦਾ ਕੋਈ ਮੁੱਲ ਨਹੀਂ ਤੇਰੇ ਲਈ। ਅੱਜ ਇਸ ਗੱਲ ਦਾ ਫੈਸਲਾ ਹੋ ਕੇ ਹੀ ਰਹੂਗਾ। ਨਿਰਮਲ ਗੁੱਸੇ ਵਿੱਚ ਕਹਿਣ ਲੱਗਿਆ, ਠੀਕ ਹੈ, ਜੇ ਅੱਜ ਫੈਸਲਾ ਹੋਣਾ ਹੀ ਹੈ ਤਾਂ ਅਸੀਂ ਇਹ ਘਰ ਹੁਣੇ ਹੀ ਛੱਡ ਕੇ ਜਾ ਰਹੇ ਹਾਂ। ਨਿਹਾਲ ਕੌਰ ਕਹਿਣ ਲੱਗੀ, ਕੀ ਕਿਹਾ? ਤੂੰ ਸਾਨੂੰ ਛੱਡ ਕੇ ਜਾ ਰਿਹਾ ਹੈ? ਅਸੀਂ ਮਾਂ ਪਿਓ ਹਾਂ ਤੇਰੇ, ਤੈਨੂੰ ਜਨਮ ਦਿੱਤਾ, ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ। ਤੂੰ ਅੱਜ ਜੋ ਕੁਝ ਵੀ ਹੈ ਸਾਡੇ ਕਰਕੇ ਹੈ। ਤੂੰ ਕੱਲ੍ਹ ਦੀ ਆਈ ਇਸ ਕੁੜੀ ਲਈ ਸਾਨੂੰ ਛੱਡਣ ਦੀਆਂ ਗੱਲਾਂ ਕਰ ਰਿਹਾ ਹੈ? ਨਿਰਮਲ ਕਹਿਣ ਲੱਗਿਆ, ਮੰਮੀ, ਜੋ ਕੁਝ ਤੁਸੀਂ ਹੁਣੇ ਕਿਹਾ ਉਹ ਗੱਲ ਸਿਮਰਨ ਉੱਪਰ ਵੀ ਲਾਗੂ ਹੁੰਦੀ ਹੈ। ਉਸਦੇ ਮਾਂ-ਬਾਪ ਨੇ ਉਸਨੂੰ ਲਾਡਾਂ ਨਾਲ ਪਾਲਿਆ, ਕਦੇ ਪੁੱਤ ਧੀ ਵਿੱਚ ਕੋਈ ਫਰਕ ਨਹੀਂ ਕੀਤਾ। ਪਤਾ ਨਹੀਂ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਕਿੰਨੇ ਸਮਝੌਤੇ ਕੀਤੇ ਹੋਣਗੇ ਕਿ ਉਹਨਾਂ ਦੀ ਧੀ ਖੁਸ਼ ਰਹੇ। ਕੀ ਉਹਦਾ ਫਰਜ਼ ਨਹੀਂ ਬਣਦਾ ਕਿ ਉਹ ਆਪਣੇ ਮੰਮੀ ਡੈਡੀ ਦੀ ਬਿਮਾਰੀ ਵਿੱਚ ਉਹਨਾਂ ਦੇ ਨਾਲ ਖੜ੍ਹੇ? ਮੰਮੀ ਪਾਪਾ ਚਾਹੇ ਮੇਰੇ ਨੇ ਚਾਹੇ ਸਿਮਰਨ ਦੇ, ਮਾਪਿਆਂ ਪ੍ਰਤੀ ਫਰਜ਼ ਨਿਭਾਉਣ ਵਿੱਚ ਭੇਦਭਾਵ ਕਿਉਂ? ਜੇਕਰ ਉਹ ਆਪਣੇ ਮੰਮੀ ਪਾਪਾ ਦੀ ਸੇਵਾ ਨਹੀਂ ਕਰ ਸਕਦੀ ਤਾਂ ਫਿਰ ਮੈਨੂੰ ਵੀ ਕੀ ਹੱਕ ਹੈ ਤੁਹਾਡੀ ਸੇਵਾ ਕਰਨ ਦਾ? ਮੈਂ ਵੀ ਤੁਹਾਨੂੰ ਛੱਡ ਕੇ ਚਲਾ ਜਾਂਦਾ। ਨਿਰਮਲ ਦੇ ਮੰਮੀ ਪਾਪਾ ਇੱਕਦਮ ਚੁੱਪ ਹੋ ਗਏ। ਨਿਰਮਲ ਦਾ ਇਹ ਰਵੱਈਆ ਦੇਖ ਕੇ ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਨਿਰਮਲ ਨੇ ਕਾਰ ਦੀ ਚਾਬੀ ਚੱਕੀ ਤੇ ਸਿਮਰਨ ਦਾ ਹੱਥ ਫੜ ਕੇ ਆਪਣੇ ਨਾਲ ਬਾਹਰ ਨੂੰ ਲੈ ਗਿਆ। ਦੋਵੇਂ ਹਸਪਤਾਲ ਪਹੁੰਚੇ। ਸਿਮਰਨ ਦੀ ਮੰਮੀ ਨੇ ਦੱਸਿਆ ਕਿ ਡਾਕਟਰਾਂ ਨੇ ਇੰਜੈਕਸ਼ਨ ਲਾਏ ਨੇ ਤੇ ਕੁਝ ਸਪੈਸ਼ਲ ਟੈਸਟ ਵੀ ਹੋਏ ਨੇ, ਰਿਪੋਰਟਾਂ ਆਉਣ ਵਾਲੀਆਂ ਨੇ। ਰਿਪੋਰਟਸ ਆਉਣ ਤੋਂ ਪਹਿਲਾਂ ਡਾਕਟਰਾਂ ਨੇ ਕੁਝ ਦਵਾਈਆਂ ਲਿਖੀਆਂ ਨੇ ਤੇ ਉਹਨਾਂ ਨੂੰ ਘਰ ਜਾਣ ਲਈ ਕਹਿ ਦਿੱਤਾ। ਉਹ ਸਾਰੇ ਜਣੇ ਘਰ ਆ ਗਏ। ਸ਼ਾਮ ਨੂੰ ਸਿਮਰਨ ਦੇ ਸੱਸ ਸਹੁਰਾ ਵੀ ਉਸਦੇ ਪੇਕੇ ਆਏ। ਉਹਨਾਂ ਨੂੰ ਵੇਖ ਕੇ ਸਿਮਰਨ ਤੇ ਨਿਰਮਲ ਹੈਰਾਨ ਰਹਿ ਗਏ। ਉਹਨਾਂ ਨੇ ਆ ਕੇ ਸਿਮਰਨ ਤੋਂ ਮਾਫੀ ਮੰਗੀ, ਉਸਦੇ ਮੰਮੀ ਪਾਪਾ ਦਾ ਹਾਲ ਚਾਲ ਪੁੱਛਿਆ। ਸਿਮਰਨ ਨੇ ਸਾਰਿਆਂ ਲਈ ਚਾਹ ਬਣਾਈ। ਜਾਣ ਲੱਗੇ ਗੁਰਜੰਟ ਸਿੰਘ ਕਹਿਣ ਲੱਗਾ, ਜਿੰਨੀ ਦੇਰ ਤੇਰੇ ਪਾਪਾ ਠੀਕ ਨਹੀਂ ਹੋ ਜਾਂਦੇ ਉਦੋਂ ਤੱਕ ਤੂੰ ਉਹਨਾਂ ਦੇ ਕੋਲ ਹੀ ਰਹੀਂ।
ਸਿਮਰਨ ਕੁਝ ਕਹਿਣਾ ਚਾਹੁੰਦੀ ਸੀ, ਪਰ ਚੁੱਪ ਰਹੀ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਉਸਨੇ ਆਪਣੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਏ। ਨਿਰਮਲ ਅਗਲੇ ਦਿਨ ਦਫ਼ਤਰ ਤੋਂ ਬਾਅਦ ਆਪਣੇ ਘਰ ਵਾਪਸ ਚਲਾ ਗਿਆ। ਕੁਝ ਦਿਨ ਬਾਅਦ ਜਦੋਂ ਸਿਮਰਨ ਆਪਣੇ ਸਹੁਰੇ ਘਰ ਵਾਪਸ ਆਈ ਤਾਂ ਉਸਦੇ ਘਰ ਦਾ ਮਾਹੌਲ ਬਦਲਿਆ ਹੋਇਆ ਸੀ। ਘਰ ਉਹੀ ਸੀ, ਲੋਕ ਵੀ ਉਹੀ ਸੀ, ਪਰ ਉਹਨਾਂ ਦੀ ਸੋਚ ਬਦਲ ਚੁੱਕੀ ਸੀ। ਹੁਣ ਉਹ ਸਿਮਰਨ ਨੂੰ ਹੁਕਮ ਦੇਣ ਦੀ ਬਜਾਏ ਉਸ ਨਾਲ ਹਰ ਗੱਲ ਤੇ ਸਲਾਹ ਕਰਦੇ। ਸਿਮਰਨ ਤਾਂ ਸ਼ੁਰੂ ਤੋਂ ਹੀ ਸਹੁਰੇ ਘਰ ਦੇ ਸਾਰੇ ਫਰਜ਼ ਨਿਭਾਉਂਦੀ ਸੀ, ਪਰ ਹੁਣ ਉਹ ਉਸ ਘਰ ਦੀ ਨੂੰਹ ਹੋਣ ਦੇ ਨਾਲ-ਨਾਲ ਆਪਣੇ ਮੰਮੀ ਡੈਡੀ ਦੀ ਧੀ ਵੀ ਸੀ। ਹੁਣ ਉਸ ਨੂੰ ਪੇਕੇ ਘਰ ਜਾਣ ਦੀ ਕੋਈ ਰੋਕ-ਟੋਕ ਨਹੀਂ ਸੀ। ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਸਹੁਰੇ ਤੇ ਪੇਕੇ ਘਰ ਦੇ ਫਰਜ਼ ਨਿਭਾ ਰਹੀ ਹੈ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।